ਇਹ ਜਿਹੜੀ ਵਾਪ ਅ, ਘਟਨਾ ਵਾਪਰੀ ਹੈ ਸ਼੍ਰੀਨਗਰ ਦੇ ਵਿੱਚ, ਇਹ ਬਹੁਤ ਬੜੀ ਦੁਖਦ ਘਟਨਾ ਹੈ, ਕਿਉਂਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਲੋਕਾਂ ਦਾ ਭਾਰਤ ਦੇਖੋ, ਭਾਰਤ ਦਰਸ਼ਨ ਜੋ ਮੋਦੀ ਸਾਹਿਬ ਦੀ ਮੁਹਿੰਮ ਚਲਾਈ ਗਈ ਹੈ, ਉਸ ਦੇ ਕਰਕੇ ਕੌਨਫੀਡੈਂਸ ਵਧਿਆ ਸੀ, ਡੋਮੈਸਟਿਕ ਟੂਰਿਜ਼ਮ ਬਹੁਤ ਜ਼ਿਆਦਾ ਵੱਧ ਰਿਹਾ ਸੀਗਾ ਔਰ ਸ਼੍ਰੀਨਗਰ ਸਪੈਸ਼ਲੀ ਜੇ ਐਂਡ ਕੇ ਫਲਾਈਟਾਂ ਬਹੁਤ ਮਹਿੰਗੀਆਂ ਹੋ ਗਈਆਂ, ਸੀਟਾਂ ਅਵੇਲੇਬਲ ਨਹੀਂ ਹੈ ਔਰ ਲੋਕ ਉੱਥੇ ਬਹੁਤ ਜ਼ਿਆਦਾ ਦਹਿਸ਼ਤ ਵਿੱਚ ਨੇ। ਔਰ ਸਾਡਾ ਪੈਸਾ ਐਡਵਾਂਸ ਜਿਹੜਾ ਅਸੀਂ ਅੱਗੇ ਟਰੈਵਲ ਏਜੰਟਸ ਜਾਂ ਹੋਟਲਸ ਨੂੰ ਦਿੱਤਾ ਹੋਇਆ ਸੀ, ਉਹ ਵੀ ਸਾਨੂੰ ਲੱਗਦਾ ਹੈ ਵੀ ਉਹ ਕਿਸ ਤਰ੍ਹਾਂ ਅਸੀਂ ਉਹਨਾਂ ਤੋਂ ਵਾਪਸ ਲਵਾਂਗੇ। ਇਹ ਬੜੀ ਮੁਸ਼ਕਿਲ ਆ ਗਈ ਹੈ। ਪੈਸੇਂਜਰ ਤੇ ਮੰਥਲੀ ਜਾ ਰਿਹਾ ਉੱਥੇ ਦੋ ਲੱਖ ਪੈਸੇਂਜਰ। ਕੁਝ ਲੋਕ ਆਪਣੇ ਆਪ ਵੀ ਬੁਕਿੰਗ ਕਰ ਰਹੇ ਨੇ ਜਾਂ ਕੁਝ through travel agent, sixty percent to eighty percent agent agencies ਤੋਂ ਬੁਕਿੰਗ ਹੈ ਔਰ ਉਹ ਸਾਰਾ ਪੈਸਾ ਐਡਵਾਂਸ ਜਾਂਦਾ ਹੈ।
ਫਰਕ ਤਾਂ ਸਾਨੂੰ ਵੀ ਪੈਣਾ, ਕਿਉਂਕਿ ਜਿਹੜਾ ਟੂਰਿਸਟ ਸਾਡੇ ਜਿਹੜੇ ਗਏ ਸਨ, ਸਾਡੀ ਇਹ ਕੰਪਨੀ ਚਾਲੀ ਸਾਲ ਪੁਰਾਣੀ ਹੈ। ਸਾਡੇ ਬਹੁਤ ਜ਼ਿਆਦਾ ਸਾਡੇ ਜਿਹੜੀਆਂ ਫੈਮਿਲੀਜ਼ ਜਿਹੜੀਆਂ ਸਾਡੇ ਥਰੂ ਟਰੈਵਲ ਨੇ, ਜਿਹੜੇ ਸਾਡੇ 'ਤੇ ਪੂਰਾ ਟਰਸਟ ਕਰਦੀਆਂ, ਉਹਨਾਂ ਨੇ ਜਿਹੜੇ ਸਾਨੂੰ ਪੈਸੇ ਦਿੱਤੇ ਆ, ਉਹਨਾਂ ਨੇ ਸਾਨੂੰ ਦਿੱਤੇ ਆ, ਉਹਨਾਂ ਨੇ ਉਹਨਾਂ ਨੂੰ ਨਹੀਂ ਦਿੱਤੇ, ਹੋਟਲਸ ਨੂੰ ਨਹੀਂ ਦਿੱਤੇ। ਉਹ ਕਹਿੰਦੇ ਜੀ ਅਸੀਂ ਤੁਹਾਨੂੰ ਪੈਸੇ ਦਿੱਤੇ ਆ। ਜਿਨ੍ਹਾਂ ਨੂੰ ਅਸੀਂ ਕੰਟੈਕਟ ਕਰ ਰਹੇ, ਉਹ ਤਾਂ ਕਹਿ ਰਹੇ ਅਸੀਂ will refund your amount. ਹੁਣ ਹੁਣ ਹਾਂ, ਆਗੇ ਜਾ ਕੇ ਹਾਂ ਉਹ ਕਹਿੰਦੇ ਅੱਗੇ।
ਔਰ ਇਹ ਕਹਿ ਰਹੇ ਵੀ ਹਲੇ ਕੁਝ ਨਹੀਂ ਹੈ ਜੀ, ਆਉਣ ਵਾਲੇ ਟਾਈਮ ਵਿੱਚ, ਬਟ ਲੋਕਾਂ ਦਾ ਭਰੋਸਾ ਭਰੋਸਾ ਹੀ ਖਤਮ ਹੋ ਗਿਆ ਲੋਕਾਂ ਦਾ। ਔਰ
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਪਹਿਲਗਾਮ ਦੇ ਵਿੱਚ ਹੋਏ ਵੱਡੇ ਅੱਤਵਾਦੀ ਹਮਲੇ ਤੋਂ ਬਾਅਦ Tourism Industry ਵੀ ਕਾਫੀ ਨੁਕਸਾਨ ਦੇ ਵਿੱਚ ਆ ਰਹੀ ਹੈਗੀ ਹੈ, ਤਾਂ ਲੋਕ ਸ਼੍ਰੀਨਗਰ ਜਾਣ ਤੋਂ ਡਰਨ ਲੱਗ ਪਏ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਉਮੇਸ਼ ਕਪੂਰ ਜੀ ਨੇ। ਉਮੇਸ਼ ਜੀ, ਕਿਸ ਤਰੀਕੇ ਦਾ ਇੰਪੈਕਟ ਜਿਹੜਾ ਹੈਗਾ ਇਸ ਅਟੈਕ ਤੋਂ ਬਾਅਦ ਦੇਖਣ ਨੂੰ ਮਿਲ ਰਿਹਾ ਹੈਗਾ? ਕਿਉਂਕਿ ਪਹਿਲਾਂ ਕੋਵਿਡ ਤੋਂ ਬਾਅਦ ਬਹੁਤ ਵੱਡੀ ਮਾਰ ਝੱਲੀ Tourism Industry ਨੇ, ਤੇ ਹੁਣ ਕਿਸ ਤਰੀਕੇ ਦਾ ਇੰਪੈਕਟ ਪੈ ਰਿਹਾ?
ਇਹ ਜਿਹੜੀ ਵਾਪ ਅ, ਘਟਨਾ ਵਾਪਰੀ ਹੈ ਸ਼੍ਰੀਨਗਰ ਦੇ ਵਿੱਚ, ਇਹ ਬਹੁਤ ਬੜੀ ਦੁਖਦ ਘਟਨਾ ਹੈ, ਕਿਉਂਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਲੋਕਾਂ ਦਾ ਭਾਰਤ ਦੇਖੋ, ਭਾਰਤ ਦਰਸ਼ਨ ਜੋ ਮੋਦੀ ਸਾਹਿਬ ਦੀ ਮੁਹਿੰਮ ਚਲਾਈ ਗਈ ਹੈ, ਉਸ ਦੇ ਕਰਕੇ ਕੌਨਫੀਡੈਂਸ ਵਧਿਆ ਸੀ, ਡੋਮੈਸਟਿਕ ਟੂਰਿਜ਼ਮ ਬਹੁਤ ਜ਼ਿਆਦਾ ਵੱਧ ਰਿਹਾ ਸੀਗਾ ਔਰ ਸ਼੍ਰੀਨਗਰ ਸਪੈਸ਼ਲੀ ਜੇ ਐਂਡ ਕੇ ਦਸ ਦਸ ਫੋਲਡਸ ਟੂਰਿਜ਼ਮ ਵਧਿਆ ਸੀ। ਬਟ ਇਹ ਜਿਹੜੀ ਵਾਪਰੀ ਹੈ ਘਟਨਾ, ਇਹ ਕਦੀ ਪਹਿਲਾਂ ਟੂਰਿਜ਼ਮ ਨੂੰ ਜਾਂ ਟੂਰਿਸਟ ਨੂੰ ਕਦੀ ਉਹਨਾਂ ਨੇ ਹਿੱਟ ਨਹੀਂ ਕੀਤਾ ਸੀ, ਜਿਸ ਵਜ੍ਹਾ ਕਰਕੇ ਸਾਡੀ Tourism Industry ਬਹੁਤ ਜ਼ਿਆਦਾ ਹਿੱਟ ਕਰੀ ਹੈ। ਸਾਡੀਆਂ ਜਿਹੜੀਆਂ ਅੱਗੇ ਆਉਣ ਵਾਲੇ ਛੇ ਮਹੀਨਿਆਂ ਦੀਆਂ ਬੁਕਿੰਗਾਂ, ਉਹ ਸਭ ਕੈਂਸਲ ਹੋ ਗਈਆਂ। ਜਿਹੜੇ ਸਾਡੇ ਉੱਥੇ ਪੈਸੇਂਜਰ ਆਲਰੇਡੀ ਗਏ ਨੇ, ਉਹ ਸਟਕ ਹੋ ਗਏ ਨੇ, ਕਿਉਂਕਿ ਸੜਕਾਂ ਵੀ ਬੰਦ ਹੈ ਡਿਊ ਟੂ ਫਲੈਸ਼ ਫਲੱਡਸ ਕਰਕੇ। ਰਾਮਬਨ ਤੇ ਉਹ ਬੰਦ ਹੈ। ਫਲਾਈਟਾਂ ਬਹੁਤ ਮਹਿੰਗੀਆਂ ਹੋ ਗਈਆਂ, ਸੀਟਾਂ ਅਵੇਲੇਬਲ ਨਹੀਂ ਹੈ ਔਰ ਲੋਕ ਉੱਥੇ ਬਹੁਤ ਜ਼ਿਆਦਾ ਦਹਿਸ਼ਤ ਵਿੱਚ ਨੇ। ਔਰ ਸਾਡਾ ਪੈਸਾ ਐਡਵਾਂਸ ਜਿਹੜਾ ਅਸੀਂ ਅੱਗੇ ਟਰੈਵਲ ਏਜੰਟਸ ਜਾਂ ਹੋਟਲਸ ਨੂੰ ਦਿੱਤਾ ਹੋਇਆ ਸੀ, ਉਹ ਵੀ ਸਾਨੂੰ ਲੱਗਦਾ ਹੈ ਵੀ ਉਹ ਕਿਸ ਤਰ੍ਹਾਂ ਅਸੀਂ ਉਹਨਾਂ ਤੋਂ ਵਾਪਸ ਲਵਾਂਗੇ। ਇਹ ਬੜੀ ਮੁਸ਼ਕਿਲ ਆ ਗਈ ਹੈ। ਸ- ਅਸੀਂ ਫਾਈਨੈਂਸ਼ੀਅਲ ਲਾਸਿਸ ਵਿੱਚ ਹਾਂ ਇਸ ਵਕਤ ਔਰ ਸਰਕਾਰ ਨੂੰ ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਵੀ ਇਸ ਤੇ ਲੋਕਾਂ ਦਾ ਬਹੁਤ ਜਲਦੀ ਤੋਂ ਜਲਦੀ ਕੌਨਫੀਡੈਂਸ ਬਿਲਡ ਕੀਤਾ ਜਾਏ ਔਰ ਸਾਡੀ ਵੀ ਕੋਈ ਸਪੋਰਟ ਫਾਈਨੈਂਸ਼ੀਅਲ ਕੀਤੀ ਜਾਏ, ਜਿਹੜੀ ਨਾ ਤੇ ਉਹਨਾਂ ਨੇ ਕਦੀ ਕੋਵਿਡ 'ਚ ਕੀਤੀ ਹੈ ਤੇ ਨਾ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਕੁਝ Tourism Industry ਬਾਰੇ ਸੋਚੇਗੀ।
ਜੀ, ਕਿੰਨਾ ਕੁ ਪੈਸਾ ਸਟਕ ਹੋ ਗਿਆ ਹੈਗਾ? ਤੁਹਾਡੀ ਐਸੋਸੀਏਸ਼ਨ ਜਾਂ ਕਿ ਕੋਈ ਗੱਲਬਾਤ ਚੱਲ ਰਹੀ ਹੋਣੀ, ਜਾਂ ਆਪਾਂ ਇਸ ਟਾਈਮ ਚੰਡੀਗੜ੍ਹ 'ਚ ਮੌਜੂਦ ਹੈਗੇ ਹਾਂ, ਜੇਕਰ ਇਹਦੀ ਗੱਲ ਕਰ ਲਈਏ, ਪੂਰੇ ਇੰਡੀਆ ਲੈਵਲ 'ਤੇ ਗੱਲ ਕਰ ਲਈਏ, ਤੁਹਾਡੇ ਕੋਲ ਤਾਂ ਅੰਕੜੇ ਆ ਵੀ ਰਹੇ ਹੋਣੇ, ਕਿੰਨੇ ਕੁ ਕਰੋੜਾਂ ਰੁਪਈਆ ਜਾਂ ਕਿੰਨਾ ਕੁ ਉੱਥੇ ਸਟਕ ਹੋ ਗਿਆ ਹੋਏਗਾ ਜਿਹੜਾ ਐਡਵਾਂਸ ਬੁਕਿੰਗ ਦਾ ਹੈਗਾ?
ਦੇਖੋ, ਐਟ ਲੀਸਟ you know ਜੇ ਵੀ ਥਿੰਕ ਇਸ ਵਕਤ ਐਟ ਲੀਸਟ ਦੋ ਲੱਖ ਪੈਸੇਂਜਰ ਤੇ ਮੰਥਲੀ ਜਾ ਰਿਹਾ ਉੱਥੇ, ਦੋ ਲੱਖ ਪੈਸੇਂਜਰ। ਕੁਝ ਲੋਕ ਆਪਣੇ ਆਪ ਵੀ ਬੁਕਿੰਗ ਕਰ ਰਹੇ ਨੇ ਜਾਂ ਕੁਝ through travel agent. sixty percent to eighty percent agent agencies ਤੋਂ ਬੁਕਿੰਗ ਹੈ ਔਰ ਉਹ ਸਾਰਾ ਪੈਸਾ ਐਡਵਾਂਸ ਜਾਂਦਾ ਹੈ, ਕਿਸੇ ਦਾ ਕੋਈ ਕ੍ਰੈਡਿਟ ਨਹੀਂ ਹੈ। ਹੋਟਲਸ ਨੂੰ ਐਡਵਾਂਸ ਦੇਣਾ ਪੈਂਦਾ, ਟਰਾਂਸਪੋਰਟਰਸ ਨੂੰ ਐਡਵਾਂਸ ਦੇਣਾ ਪੈਂਦਾ, ਉੱਥੇ ਪੋਨੀਜ਼ ਵਾਲਿਆਂ ਨੂੰ, ਘੋੜਿਆਂ ਵਾਲਿਆਂ ਨੂੰ ਐਡਵਾਂਸ ਭੇਜਣਾ ਪੈਂਦਾ, which is, I think we are not going to get back. It is a huge money. It is it is you know ਅਗਰ ਕੈਲਕੂਲੇਟ ਕਰੀਏ ਤੇ it is it is a big amount ਜਿਹਦਾ ਕੋਈ ਫਿਗਰ I think ਕੋਈ ਦੇ ਹੀ ਨਹੀਂ ਪਾਏਗਾ। ਬਟ ਸਾਡੀ ਐਸੋਸੀਏਸ਼ਨਸ, ਟਾਈਮ ਲੱਗੇਗਾ ਕਿਉਂਕਿ ਅਸੀਂ ਆਪਣੇ ਆਪਣੇ ਜਿਹੜੀਆਂ ਡਿਫਿਕਲਟੀਜ਼ ਆਉਣਗੀਆਂ, ਅਸੀਂ ਜਿਹੜੀ ਐਸੋਸੀਏਸ਼ਨ ਆਫ ਟੂਰ ਆਪਰੇਟਰਸ ਹੈ, ਲੋਸਿਸ ਹੈ, then then but it will take time.
ਜਿਹੜਾ ਕੋਈ ਲਾਸ ਹੋਏਗਾ ਫਿਰ ਉਹ association ਲੈਣ।
ਦੋ ਮਹੀਨੇ ਲੱਗਣ, ਤਿੰਨ ਮਹੀਨੇ ਲੱਗਣ, ਚਾਰ ਮਹੀਨੇ ਲੱਗਣ, ਪਰ ਜਿਹੜੇ ਪੈਸੇਂਜਰਸ ਨੇ ਕੈਂਸਲ ਕਰ ਦਿੱਤਾ, ਉਹ ਇਮੀਡੀਏਟਲੀ ਆਪਣਾ ਪੈਸਾ ਮੰਗਣਗੇ ਕਿ ਸਾਡਾ ਪੈਸਾ ਵਾਪਸ ਕਰੋ ਐਂਡ ਸਾਨੂੰ ਦੇਣਾ ਪਏਗਾ।
ਜੀ ਜੀ ਜੀ। ਤੇ ਜਿਹੜਾ ਇਹ ਪੈਸਾ ਹੈ ਪੈਸੇਂਜਰ ਦਾ ਜਿਹੜਾ ਤੁਹਾਡੇ ਕੋਲੇ ਆ ਗਿਆ ਟਰਸਟ ਕਰਕੇ, ਤੁਸੀਂ ਕਾਫੀ ਪੁਰਾਣੇ ਬੈਠੇ ਹੈਗੇ ਹੋ, ਲੋਕ ਟਰਸਟ ਵੀ ਕਰਦੇ ਹੈਗੇ ਨੇ, ਹਾਲਾਂਕਿ ਹੋਰ ਕਈ ਅੱਜ ਕੱਲ੍ਹ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕਾਫੀ ਨਾਮੀ ਕੰਪਨੀਆਂ ਵੀ ਹੈਗੀਆਂ ਨੇ, ਤੇ ਇਹ ਇਹ ਚੀਜ਼ ਨੂੰ ਲੈ ਕੇ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੀ ਟਰਸਟ, ਇਮੇਜ, ਕਾਫੀ ਚੀਜ਼ਾਂ ਜੁੜੀਆਂ ਹੋਈਆਂ ਨੇ। ਹਾਲਾਂਕਿ ਜੰਮੂ ਕਸ਼ਮੀਰ ਦੇ ਵਿੱਚ ਚਾਹੇ ਉਹ ਟੈਕਸੀ ਐਸੋਸੀਏਸ਼ਨ ਹੈ ਜਾਂ ਕੋਈ ਵੀ ਐਸੋਸੀਏਸ਼ਨ ਹੈ, ਉਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਜਿਹੜਾ ਹਮਲਾ ਹੋਇਆ ਇਹ ਟੂਰਿਸਟਾਂ 'ਤੇ ਨਹੀਂ, ਉਹਨਾਂ ਦੇ ਪਰਿਵਾਰਾਂ 'ਤੇ ਹੋਇਆ, ਕਿਉਂਕਿ ਉਸ ਦੇ ਨਾਲ ਉਹਨਾਂ ਦੀ ਵੀ ਰੋਜੀ ਰੋਟੀ ਚੱਲਦੀ।
ਹੂੰ ਹੂੰ ਹਾਂਜੀ, ਬਿਲਕੁਲ, ਇਹ ਤਾਂ ਹੈਗਾ ਹੀ ਹੈ ਨਾ। ਦੇਖੋ, ਜਿਹੜਾ ਫਰਕ ਤਾਂ ਸਾਨੂੰ ਵੀ ਪੈਣਾ, ਕਿਉਂਕਿ ਜਿਹੜਾ ਟੂਰਿਸਟ ਸਾਡੇ ਜਿਹੜੇ ਗਏ ਸਨ, ਸਾਡੀ ਇਹ ਕੰਪਨੀ ਚਾਲੀ ਸਾਲ ਪੁਰਾਣੀ ਹੈ। ਸਾਡੇ ਬਹੁਤ ਜ਼ਿਆਦਾ ਸਾਡੇ ਜਿਹੜੀਆਂ ਫੈਮਿਲੀਜ਼ ਜਿਹੜੀਆਂ ਸਾਡੇ ਥਰੂ ਟਰੈਵਲ ਨੇ, ਜਿਹੜੇ ਸਾਡੇ 'ਤੇ ਪੂਰਾ ਟਰਸਟ ਕਰਦੀਆਂ, ਉਹਨਾਂ ਨੇ ਜਿਹੜੇ ਸਾਨੂੰ ਪੈਸੇ ਦਿੱਤੇ ਆ, ਉਹਨਾਂ ਨੇ ਸਾਨੂੰ ਦਿੱਤੇ ਆ, ਉਹਨਾਂ ਨੇ ਉਹਨਾਂ ਨੂੰ ਨਹੀਂ ਦਿੱਤੇ, ਹੋਟਲਸ ਨੂੰ ਨਹੀਂ ਦਿੱਤੇ। ਉਹ ਕਹਿੰਦੇ ਅਸੀਂ ਤੁਹਾਨੂੰ ਪੈਸੇ ਦਿੱਤੇ ਆ। ਈਵਨ ਈਵਨ ਕੋਵਿਡ 'ਚ ਵੀ ਅਸੀਂ ਅਪਰੋਕਸੀਮੇਟਲੀ ਡੇਢ ਤੋਂ ਦੋ ਕਰੋੜ ਅਸੀਂ ਰੁਪਇਆ ਰਿਫੰਡ ਕੀਤਾ, ਜਿਹੜਾ ਅਜੇ ਸਾਨੂੰ ਏਅਰਲਾਈਨ ਨੂੰ ਏਅਰਲਾਈਨ ਤੋਂ ਆਏ ਵੀ ਨਹੀਂ ਗਈ, ਕਿਉਂਕਿ ਸਾਡਾ ਤਾਂ ਪੈਸੇਂਜਰ ਨਾਲ ਰਿਲੇਸ਼ਨਸ ਹੈ। The same thing is happening here. ਸਾਡੇ ਪੈਸੇ ਤਾਂ ਬਚ ਗਏ।
ਕੋਈ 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 ਗੱਲਬਾਤ ਤੁਹਾਡੀ ਉੱਥੇ ਹੋਟਲ ਇੰਡਸਟਰੀ ਜਾਂ ਜਿਵੇਂ ਦੱਸ ਰਹੇ ਹੋ ਜਿਹੜੇ ਘੋੜੇ ਵਾਲੇ ਨੇ, ਟੈਕਸੀਆਂ ਵਾਲੇ ਨੇ, ਜਿਨ੍ਹਾਂ ਦੇ ਨਾਲ ਐਸੋਸੀਏਸ਼ਨ ਹੈਗੀ ਆ ਪੂਰੀ Tourism Industry ਦੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈਗੀ ਹੈ ਜਾਂ ਕੁਝ ਇਹੋ ਜਿਹਾ ਸਰਕਾਰ ਲੈਵਲ ਤੇ ਕੋਈ ਤੁਹਾਡੀ ਐਸੋਸੀਏਸ਼ਨ ਲੈਵਲ ਤੇ?
ਦੇਖੋ, ਅੱਜ ਅੱਜ ਅਜੇ ਅਜੇ ਤਾਂ ਕੋਈ ਨਹੀਂ ਹੋਈ, ਕਿਉਂਕਿ ਕੱਲ ਕੱਲ ਦੀ ਹੈਪਨਿੰਗ ਹੋਈ ਹੈ। ਲੇਕਿਨ ਇਹ ਹੈ ਕਿ ਉਹ ਉਹ ਤਾਂ ਜਿਨ੍ਹਾਂ ਨੂੰ ਅਸੀਂ ਕੰਟੈਕਟ ਕਰ ਰਹੇ ਹਾਂ, ਉਹ ਤਾਂ ਕਹਿ ਰਹੇ ਅਸੀਂ will refund your ਅਮਾਉਂਟ। ਹੁਣ ਹੁਣ ਹਾਂ, ਆਗੇ ਜਾ ਕੇ, ਹਾਂ, ਉਹ ਕਹਿੰਦੇ ਅੱਗੇ ਜਾ ਕੇ ਦੇਖਾਂਗੇ।
ਔਰ ਇਹ ਕਹਿ ਰਹੇ ਵੀ ਹਲੇ ਕੁਝ ਨਹੀਂ ਹੈ ਜੀ, ਆਉਣ ਵਾਲੇ ਟਾਈਮ ਵਿੱਚ, ਬਟ ਲੋਕਾਂ ਦਾ ਭਰੋਸਾ ਭਰੋਸਾ ਹੀ ਖਤਮ ਹੋ ਗਿਆ ਲੋਕਾਂ ਦਾ। ਔਰ
ਆ ਸਾਡੇ ਸਾਡਾ ਉਹ ਤਾਂ ਕਹਿੰਦੇ ਸਾਡਾ ਵੀ ਬੰਦ ਹੋ ਗਿਆ ਨਾ, ਸਾਡਾ ਸਾਡਾ ਵਪਾਰ ਵੀ ਸਾਰਾ ਬੰਦ ਹੋ ਗਿਆ।
ਹੂੰ
ਹੁਣ
ਟੂਰਿਸਟ ਟੂਰਿਸਟ ਫਲੋ ਜ਼ਿਆਦਾ ਕਿਸ ਸਾਈਡ ਦਾ ਸੀਗਾ? ਸਾਊਥ ਸਾਈਡ ਤੋਂ ਆ ਰਿਹਾ ਸੀ, ਨਾਰਥ ਸਾਈਡ ਦਾ ਸੀ, ਕਿਸ ਸਾਈਡ?
ਟੂਰਿਸਟ ਫਲੋ ਜ਼ਿਆਦਾ ਜ਼ਿਆਦਾ ਇਹਨਾਂ ਦਿਨਾਂ 'ਚ ਜ਼ਿਆਦਾ ਜਿਹੜਾ ਟੂਰਿਸਟ ਫਲੋ ਹੁੰਦਾ ਉਹ ਉਹ ਸਾਊਥ ਸਾਈਡ ਤੋਂ ਹੀ ਆਉਂਦਾ। ਸਾਡਾ ਜਿਹੜਾ ਪੰਜਾਬ ਸਾਈਡ ਤੋਂ ਜਿਹੜਾ ਇੱਥੋਂ ਨਾਰਥ ਤੋਂ ਹੋਏਗਾ, ਉਹ ਮਈ ਤੋਂ ਸ਼ੁਰੂ ਹੁੰਦਾ, ਕਿਉਂਕਿ ਸਕੂਲ ਜਦੋਂ ਅਪ੍ਰੈਲ 'ਚ ਉੱਥੋਂ ਉੱਥੇ ਮਾਰਚ ਅਪ੍ਰੈਲ 'ਚ ਸਕੂਲ ਬੰਦ ਹੁੰਦੇ ਆ। ਇਸ ਕਰਕੇ ਸਾਰਾ ਜ਼ਿਆਦਾ ਟ੍ਰੈਫਿਕ ਜਿਹੜਾ ਸੀ ਉਹ ਸਾਊਥ ਦਾ ਸੀ। ਲੇਕਿਨ ਜਿਹੜੇ ਸਾਡਾ ਹੁਣ ਅਸੀਂ ਜਿਹੜੀਆਂ ਅੱਗੇ ਫਰਦਰ ਬੁਕਿੰਗਸ ਕੀਤੀਆਂ ਹੋਈਆਂ, ਪੰਜਾਬ, ਹਰਿਆਣਾ, ਉਹ ਉਹਦੀਆਂ ਬਹੁਤ ਹੈ, ਦਿੱਲੀ ਦੀਆਂ ਕਾਫੀ ਹੈ, ਰਾਜਸਥਾਨ ਤੋਂ ਕਾਫੀ ਹੈ। ਉਹ ਉਹ ਕਿਉਂਕਿ ਉਹ ਫਿਰ ਹੁਣ ਛੁੱਟੀਆਂ ਹੁਣ ਅੱਗੇ ਮਈ, ਜੂਨ, ਜੁਲਾਈ ਇਹ ਛੁੱਟੀਆਂ ਰਹਿਣੀਆਂ।
ਕੀ ਕਹਿ ਰਹੇ ਨੇ ਟੂਰਿਸਟ ਜਾਂ ਪੈਸੇਂਜਰ, ਤੁਹਾਡੇ ਨਾਲ ਕਿਸ ਤਰੀਕੇ ਦੀ ਗੱਲ ਕਰ ਰਿਹਾ ਹੈਗਾ? ਸ਼੍ਰੀਨਗਰ ਤੋਂ ਇਲਾਵਾ ਕੋਈ ਹੋਰ ਟੂਰਿਸਟ ਏਰੀਆ ਵੀ ਜਿਹੜਾ ਹੈਗਾ ਇੰਪੈਕਟ ਕਰ ਰਿਹਾ?
ਹਿਮਾਚਲ, ਹੁਣ ਹਿਮਾਚਲ ਦੀ ਵੀ ਸਾਡੀਆਂ ਰੈਜ਼ਰਵੇਸ਼ਨਾਂ ਕੈਂਸਲ ਹੋਈਆਂ, ਕਿਉਂਕਿ ਇੰਪੈਕਟ ਜਿਹੜਾ ਹੈ ਉਹ ਕਹਿੰਦਾ, ਅਗਲਾ ਕਹਿੰਦਾ ਯਾਰ ਹੁਣ ਕੱਲ੍ਹ ਨੂੰ ਕੀ ਪਤਾ ਕਿ ਉਹ ਹਿਮਾਚਲ 'ਚ ਵੀ ਕੋਈ ਇੱਦਾਂ ਦੀ ਕੋਈ ਹੈਪਨਿੰਗ ਹੋ ਜਾਏ ਜਾਂ ਕੁਛ ਹੋ ਜਾਏ। ਲੋਕੀ ਹੁਣ ਡਰ ਗਏ, ਕਾਫੀ ਡਰ ਗਏ ਅਤੇ ਉਹ ਸਪੈਸ਼ਲੀ ਸਾਊਥ ਉਸ ਏਰੀਏ ਦੇ ਤਾਂ ਬਹੁਤ ਲੋਕੀ ਡਰ ਗਏ। ਮੈਕਸੀਮਮ ਕੈਂਸਲੇਸ਼ਨ ਆਈ ਉੱਧਰੋਂ ਰਹੀ ਹੈ, ਇਹ ਹੈ।
ਜੀ ਮੈਮ, ਕੀ ਕਹਿ ਕੀ ਰਹੇ ਨੇ ਪੈਸੇਂਜਰ? ਤੁਸੀਂ ਵੀ ਉਹਨਾਂ ਨਾਲ ਫੋਨ ਤੇ ਗੱਲਬਾਤ ਕਰ ਰਹੇ ਹੋਵੋਗੇ ਜਾਂ ਕੁਝ ਜਿਵੇਂ ਤੁਸੀਂ ਪੁਰਾਣੇ ਬੈਠੇ ਹੋ, ਕੋਈ ਅੱਗੇ ਤੋਂ ਅੱਗੇ ਜਿਵੇਂ ਲੋਕ ਰਿਕਮੈਂਡੇਸ਼ਨ ਦਿੰਦੇ ਹੋਣੇ ਕਿ ਇਹਨਾਂ ਤੇ ਕਰ ਲਓ, ਬਾਹਰੋਂ ਵੀ ਕੁਝ ਐਨ ਆਰ ਆਈਜ਼ ਜਾਂ ਕੁਝ ਹੋਰ ਜਿਹੜੇ ਜਾਂਦੇ ਹੋਣੇ, ਉਹ ਕਿਸ ਤਰੀਕੇ ਦੀ ਗੱਲਬਾਤ ਕਰ ਰਹੇ ਨੇ?
ਬੇਸਿਕਲੀ ਸਰ, ਯੂਰਪ ਇਸ ਟਾਈਮ ਬਹੁਤ ਮਹਿੰਗਾ ਚੱਲਦਾ ਹੈ ਅਤੇ ਲੋਕ ਕੋਸ਼ਿਸ਼ ਕਰਦੇ ਨੇ ਕਿ ਇੰਡੀਆ ਜਾਂ ਚ ਲੋਕਲੀ ਅਸੀਂ ਟਰਾਈ ਕਰੀਏ ਕਿ ਇੱਥੇ ਹੀ ਕਿਤੇ ਘੁੰਮਣ ਫਿਰਨ ਜਾਈਏ, ਅਤੇ ਲੋਕ ਯੂਰਪ ਨੂੰ ਕੰਸੀਡਰ ਕਰਦੇ ਆ ਹਿਮਾਚਲ ਅਤੇ ਸ਼੍ਰੀਨਗਰ ਨਾਲ। ਸੋ ਮੇਰੇ ਕੋਲ ਕਾਫੀ ਕੁਐਰੀਜ਼ ਆ ਰਹੀਆਂ ਨੇ, ਲੋਕ ਪੰਜ ਛੇ ਲੱਖ, ਅੱਠ ਲੱਖ ਦੀ ਬੁਕਿੰਗਸ ਸ਼੍ਰੀਨਗਰ ਦੀ ਕਰਵਾ ਰਹੇ ਨੇ, ਬਟ now this incident ਕਰਕੇ ਹੁਣ ਆਲਮੋਸਟ ਕੈਂਸਲੇਸ਼ਨਸ ਨੇ ਅਤੇ ਲੋਕਾਂ ਨੇ ਕੁਐਰੀ ਕਰਨੀ ਕੱਲ੍ਹ ਤੋਂ ਬੰਦ ਕਰ ਦਿੱਤੀ ਹੈ, ਅਤੇ ਜੂਨ ਜੁਲਾਈ ਲਈ ਤਾਂ ਮੈਨੂੰ ਲੱਗਦਾ ਨਹੀਂ ਹੈ ਹੁਣ ਹੋਰ ਨਵੀਆਂ ਬੁਕਿੰਗਸ ਹੋਣਗੀਆਂ ਕੋਈ। ਹਾਂਜੀ।
ਕੋਈ ਇਹ ਇੰਪੈਕਟ ਪੈ ਰਿਹਾ ਜਿਸ ਤਰੀਕੇ ਦੇ ਨਾਲ ਸਾਡੇ ਕੋਲੇ ਪਿਕਸ ਆ ਰਹੀਆਂ ਹੈਗੀਆਂ ਨੇ ਤੇ ਜਿਹੜੇ ਫਲਾਈਟ ਚਾਰਜਸ ਹੈਗੇ ਨੇ ਸ਼੍ਰੀਨਗਰ ਤੋਂ ਚੰਡੀਗੜ੍ਹ, ਦਿੱਲੀ, ਅਲੱਗ-ਅਲੱਗ ਸਟੇਟਸ ਦੇ ਵਿੱਚ, ਉਹ ਰੇਟ ਜਿਹੜਾ ਹੈਗਾ ਕਾਫੀ ਵੱਧ ਗਿਆ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਵੱਧ ਗਿਆ ਜੀ। ਰੋਡ ਬੰਦ ਕਰਨ ਕਰਕੇ ਤਾਂ ਪਹਿਲਾਂ ਹੀ ਵਧਿਆ ਸੀ, ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਵਨ ਵੇ ਟਿਕਟ ਚੰਡੀਗੜ੍ਹ ਲਈ ਸ਼੍ਰੀਨਗਰ ਤੋਂ, ਜਿਹੜੀ ਤਿੰਨ ਤੋਂ ਚਾਰ ਹਜ਼ਾਰ ਹੁੰਦੀ ਹੈ, ਅਤੇ ਹੁਣ ਹੋਰ ਜ਼ਿਆਦਾ ਵੱਧ ਗਿਆ ਡਿਊ ਟੂ ਅਸ ਵੀ ਸਾਡੇ ਕੋਲ ਫਲਾਈਟਾਂ ਹੀ ਦੋ ਨੇ ਸ਼੍ਰੀਨਗਰ ਤੋਂ ਚੰਡੀਗੜ੍ਹ, ਅਤੇ ਬਹੁਤ ਜ਼ਿਆਦਾ ਰੇਟਸ ਵੱਧ ਗਏ ਨੇ।
ਉਮੇਸ਼ ਜੀ, ਆਖਰੀ ਸਵਾਲ ਹੈ, ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ ਕਿਸ ਤਰੀਕੇ ਦੀ ਤੁਸੀਂ ਰਿਕੁਐਸਟ ਕਰਨੀ ਚਾਹੋਗੇ?
ਅਸੀਂ ਸਰਕਾਰ ਨੂੰ ਇਹੀ ਰਿਕੁਐਸਟ ਕਰਨੀ ਚਾਹਾਂਗੇ ਕਿ ਜਲਦੀ ਤੋਂ ਜਲਦੀ ਲੋਕਾਂ ਦਾ ਇੱਕ ਕੌਨਫੀਡੈਂਸ ਲੈਵਲ ਬਹਾਲ ਕੀਤਾ ਜਾਏ, ਲੋਕਾਂ ਦੀ ਜਿਹੜੀ ਇਹ ਘਟਨਾ ਵਾਪਰੀ ਹੈ, ਇਸ ਦੇ ਤੇ ਐਕਸ਼ਨ ਲਿੱਤਾ ਜਾਏ ਔਰ ਇਹ ਇਹ ਜੇ ਐਂਡ ਕੇ ਸਰਕਾਰ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਸੈਂਟਰ ਨਾਲ ਮਿਲ ਕੇ ਇਹਦੇ ਤੇ ਜੋ ਵੀ ਇਮੀਡੀਏਟ ਐਕਸ਼ਨ ਹੈ ਲਿੱਤਾ ਜਾਏ ਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਕੋਈ ਵੈਸੇ ਤੇ ਨੁਕਸਾਨ ਦੀ ਭਰਪਾਈ ਨਹੀਂ ਹੋ ਸਕਦੀ, ਪਰ ਉਹਨਾਂ ਦਾ ਇੱਕ ਕੌਨਫੀਡੈਂਸ ਬਿਲਡ ਕੀਤਾ ਜਾਏ, ਉਹਨਾਂ ਦੀ ਫੈਮਲੀਜ਼ ਨੂੰ ਰੀ ਰੀਹੈਬਿਲਿਟੇਟ ਕੀਤਾ ਜਾਏ ਔਰ ਜਿਹੜੀ Tourism Industry ਹਿੱਟ ਕੀਤੀ ਹੈ ਉਸ ਨੂੰ ਕੁਛ ਨਾ ਕੁਛ ਸਪੋਰਟ ਦਿੱਤੀ ਜਾਏ ਤਾਂ ਕਿ ਉਹ ਅੱਗੇ ਵੀ ਕੰਮ ਕਰ ਸਕਣ, ਕਿਉਂਕਿ ਅਸੀਂ ਆਲਰੇਡੀ ਕੋਵਿਡ ਤੋਂ ਬਹੁਤ ਜ਼ਿਆਦਾ ਨੁਕਸਾਨ ਖਾ ਚੁੱਕੇ ਹਾਂ ਔਰ ਇਹ ਰੋਜ਼ ਦੀਆਂ ਜਿਹੜੀਆਂ ਪੋਲੀਟੀਕਲ ਪ੍ਰੋਬਲਮਸ ਆ ਰਹੀਆਂ ਨੇ, ਉਹਦੇ ਕਰਕੇ ਸਾਡੀ Tourism Industry ਸਾਰਿਆਂ ਨਾਲੋਂ ਸੌਫਟੈਸਟ ਇੰਡਸਟਰੀ ਹੈ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਹਿੱਟ ਹੁੰਦੀ ਹੈ ਔਰ ਸਾਨੂੰ ਫਾਈਨੈਂਸ਼ੀਅਲ ਲਾਸਿਸ ਹੁੰਦੇ ਨੇ। ਅਸੀਂ ਆਪਣੇ ਟ੍ਰੇਨਡ ਸਟਾਫ ਨੂੰ ਇੱਕਦਮ ਜਵਾਬ ਨਹੀਂ ਦੇ ਸਕਦੇ, ਸਾਨੂੰ ਉਹਨਾਂ ਨੂੰ ਰਿਟੇਨ ਕਰਨਾ ਪੈਂਦਾ, ਸਾਨੂੰ ਉਹਨਾਂ ਨੂੰ ਤਨਖਾਹ ਦੇਣੀ ਪੈਂਦੀ ਹੈ, ਸਾਡੇ ਆਫਿਸਿਸ ਦੇ ਖਰਚੇ ਨੇ ਜਿਹੜੇ ਮੇਨਟੇਨ ਕਰਨੇ ਪੈਂਦੇ ਨੇ। ਜੇ ਅਗਰ ਟੂਰਿਸਟ ਟੂਰਿਸਟ ਹੀ ਨਹੀਂ ਰਹੇਗਾ ਤਾਂ from where we are to we are going to survive? ਸਾਡਾ ਸਰਵਾਈਵਲ ਬਹੁਤ ਮੁਸ਼ਕਿਲ ਹੈ। ਅਸੀਂ ਆਪਣੀ ਐਸੋਸੀਏਸ਼ਨਸ ਨਾਲ ਵੀ ਇਹ ਗੱਲ ਕਰਦੇ ਹਾਂ। ਐਸੋਸੀਏਸ਼ਨ ਰੋਜ਼ ਇਸ ਗੱਲਾਂ ਨੂੰ ਸਰਕਾਰ ਨਾਲ ਕਰਦੀ ਹੈ, ਪਰ ਸਰਕਾਰ Tourism Industry ਨੂੰ ਸਭ ਤੋਂ ਜ਼ਿਆਦਾ ਲੀਸਟ ਪ੍ਰਾਇਓਰਿਟੀ ਲੈਵਲ ਕਰ ਰਹੇ ਨੇ, ਜਿਹੜੀ ਕਿ ਸਾਰਿਆਂ ਨਾਲੋਂ ਜ਼ਿਆਦਾ ਰੈਵਨਿਊ ਦਿੰਦੀ ਹੈ ਸਰਕਾਰ ਨੂੰ, ਸਾਰਿਆਂ ਨਾਲੋਂ ਜ਼ਿਆਦਾ EMPLOYMENT ਦਿੰਦੀ ਹੈ, ਪਰ ਸਟਿਲ ਸਰਕਾਰ ਸਾਡੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੀ।
ਜੀ, ਬਹੁਤ ਸ਼ੁਕਰੀਆ। ਤਾਂ ਇਹ ਸਨ ਉਮੇਸ਼ ਕਪੂਰ। ਸਾਫ਼ ਤੌਰ ਤੇ ਉਮੇਸ਼ ਕਪੂਰ ਤੇ ਉਹਨਾਂ ਦੇ ਸਾਥੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਇਸ ਦੇ ਨਾਲ Tourism Industry ਇੰਪੈਕਟ ਤਾਂ ਕਰ ਰਹੀ ਹੈ, ਪਰ ਲੋਕਾਂ ਦੇ ਵਿੱਚ ਇੱਕ ਖੌਫ ਬਹਿ ਗਿਆ ਹੈਗਾ। ਲੋਕਾਂ ਦੇ ਮਨਾਂ ਦੇ ਵਿੱਚ ਜਿੱਥੇ ਖੌਫ ਬਹਿ ਗਿਆ, ਤਾਂ ਉੱਥੇ ਹੀ ਏਅਰਲਾਈਨਜ਼, ਕਈ ਕੰਪਨੀਆਂ ਨੇ ਆਪਣੇ ਚਾਰਜਸ ਵਧਾ ਦਿੱਤੇ ਹੈਗੇ ਨੇ ਸ਼੍ਰੀਨਗਰ ਤੋਂ ਵਾਪਸੀ ਦੇ ਲਈ, ਤੇ ਸਰਕਾਰਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ Tourism Industry ਨੂੰ ਜੇਕਰ ਬਚਾਉਣਾ ਹੈ ਤਾਂ ਲੋਕਾਂ ਨੂੰ ਰਾਹਤ ਦੇਣੀ ਪਏਗੀ। ਇਹੀ ਗੱਲ ਜਿਹੜੀ ਹੈਗੀ ਹੈ, ਚਾਹੇ ਉਹ ਸ਼੍ਰੀਨਗਰ ਦੇ ਜਿਹੜੇ Tourism Industry ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਕਹਿੰਦੇ ਨਜ਼ਰ ਆ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਅੱਤਵਾਦੀ ਹਮਲਾ ਹੋਇਆ, ਲੋਕ ਹੁਣ ਸ਼੍ਰੀਨਗਰ ਦੇ ਨਾਲ ਨਾਲ ਹਿਮਾਚਲ ਦੀਆਂ ਵੀ ਜਿਹੜੀਆਂ ਐਡਵਾਂਸ ਬੁਕਿੰਗਸ ਨੇ, ਉਹ ਕੈਂਸਲ ਕਰਵਾਉਣਾ ਸ਼ੁਰੂ ਕਰ ਗਏ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।